ਝਬਾਲ ਝਬਾਲ
ਮੇਰੇ YouTube channel ਸ਼ੈਰੀ Ghoman ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਤੇ ਅੱਜ ਅਸੀਂ ਤੁਹਾਨੂੰ ਜੋ ਵਿਖਾਉਣ ਜਾ ਰਹੇ ਹਾਂ, ਉਹ ਹੈਗਾ ਜੀ ਪੰਜਾਬ ਦਾ ਬਿਲਕੁਲ ਆਖਰੀ ਪਿੰਡ,
ਇਹ ਝਬਾਲ
ਆਪਾਂ ਇੱਧਰ ਜਾਣਾ।
ਜਿੱਥੇ ਕਿ ਪੰਜਾਬ ਦੀ ਜਿਹੜੀ ਆ ਉਹ ਹੱਦ ਖਤਮ ਹੋ ਜਾਂਦੀ ਹੈ।
ਨਹੀਂ ਸੱਚਾ
ਤੇ ਅੱਜ ਤੁਹਾਨੂੰ ਉਹਦੇ ਆਪਾਂ ਦਰਸ਼ਨ ਕਰਾਵਾਂਗੇ ਤੇ ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ।
ਪਾਕਿਸਤਾਨ ਜਾਂਦਾ ਸੀ।
ਅੱਛਾ ਅੱਛਾ, ਇਹ ਰੋਡ ਹੀ।
ਇਹ ਰੋਡ ਆ, ਇਹ ਰੋਡ ਦੇ ਬਾਅਦ 'ਚ ਬਣਿਆ ਜਲੰਧਰ ਰੋਡ।
ਅੱਛਾ,
ਸਤਨਾਮ ਸਾਹਿਬ, ਕੀ ਨਾਮ ਦੱਸਿਆ ਬਾਬੇ ਜੱਲਣ ਦਾ ਗੁਰੂ ਸਾਹਿਬ, ਭੁੱਲ ਗਿਆ ਨਾਂ। ਕੀ ਨਾਂ ਲਿਆ ਸੀ ਭਲਾ ਜਗ੍ਹਾ ਦਾ?
ਇਹ ਜਿਹੜਾ ਆ ਜਿੱਥੇ ਜਾਣ ਦੇ
ਆ ਜਿੱਥੇ ਜਾਣ ਦੇ ਵਿਚਾਰਾ
ਨੌਸ਼ਹਿਰਾ ਢਾਲਣ।
ਨੌਸ਼ਹਿਰਾ ਢਾਲ।
ਡਾਲਾ ਸਾਰਾ ਬਾਰਡਰ ਬਾਰਡਰ ਏਰੀਆ। ਇਹ ਇੱਧਰ ਨੂੰ ਆਉਂਦਾ, ਇੱਧਰੋਂ ਡੇਰਾ ਬਾਬਾ ਨਾਨਕ ਹੈ ਨਾ, ਇਹ ਉਧਰ ਨੂੰ ਉੱਥੋਂ ਉੱਥੋਂ ਦੀ ਇਹ ਇੱਧਰ ਨੂੰ ਆਉਂਦਾ।
ਹਾਂਜੀ ਹਾਂਜੀ, ਠੀਕ। ਇਹ ਬਾਰਡਰ ਏਰੀਆ ਤਦ ਕਰਕੇ ਰੋਡ ਆ।
ਇਹ ਸਾਰਾ ਬਾਰਡਰ ਏਰੀਆ ਦਾ,
ਹਾਂਜੀ
ਇੰਨੀ ਟ੍ਰੈਫਿਕ ਨਹੀਂ ਹੁੰਦੀ।
ਹਾਂਜੀ।
ਇਹ ਹੈਗੇ ਲੋੜਵੰਦ ਜਿਹੜੇ
ਆਹ ਤੇ ਅੱਗੇ ਉਹ ਜਿਹੜਾ ਦਾ ਕੋਈ ਘਰ ਘੁਰ ਉਹੀ ਜਿੱਦਾਂ ਲਾ ਲਓ ਆ ਜਾਂ ਰਿਸ਼ਤੇਦਾਰ ਨੂੰ।
ਆ, ਬਸ ਉਹੀ ਜਿੱਦਾਂ ਨਾ ਡੇਰੇ ਆ, ਡੇਰੇ ਆ, ਘਰ ਆ ਬਸ।
ਹਾਂ ਹਾਂ
ਬਾਕੀ ਇਹ ਹੈ ਜੰਗਲ, ਜੰਗਲ ਵਾਲਾ ਹਿਸਾਬ ਹੈ, ਸ਼ਹਿਰ ਥੋੜਾ ਹੈਗਾ ਲਾਗੇ।
ਹਾਂਜੀ।
ਇਹ ਵੇਲੇ ਤੇ ਸਾਰਾ ਉਜਾੜ ਹੀ ਹੈ ਇੱਧਰ।
ਆ ਜੰਗਲਾਤ ਵਾਲੇ ਇਹਨਾਂ ਨੂੰ ਬਾਲਣ ਛੱਡ ਦਿੰਦੇ
ਆਹੋ, ਨਹੀਂ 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 ਨਹੀਂ, ਕੋਈ ਪਕੜ ਹੈਗੀ ਇੱਥੇ।
ਵੀ ਜੇ ਕੋਈ ਆ ਗਿਆ ਫੇਰ ਇਹਨੂੰ ਬਸ
ਜੰਗਲਾਤ ਦਾ ਮਹਿਕਮਾ ਆਏ ਫੜ ਲੈਂਦੇ ਨੇ, ਸਜ਼ਾ ਵੀ।
ਨਹੀਂ, ਉਹ ਹੀ ਨਿਸ਼ਾਨ ਪੁਰਾਣੇ ਰੋਡ ਦੇ ਜਿਹੜੇ ਨਿਸ਼ਾਨ ਹੁੰਦੇ।
ਇਹ ਬੁਰਜੀ ਬੁਰਜੀ ਨਿਸ਼ਾਨ ਜਿਹੇ ਬਣੇ ਨਾ ਆਪਣਾ ਉੱਥੇ ਵੀ ਹੈਗਾ ਨਾ, ਇੱਧਰੋਂ ਆਓ ਸਟੇਸ਼ਨ ਵੱਲੋਂ ਆਓ, ਤੁਤਲੀ ਘਰ ਲਾਗੇ ਗੇਟ ਜਿਹਾ ਬਣਿਆ ਨਾ ਲਾਹੌਰੀ
ਹਾਂਜੀ,
ਸੜਕ ਦੀ ਹੱਦ ਜਿੱਦਾਂ
ਹੈ।
ਸੜਕ ਦੀ ਹੱਦ।
ਸੜਕ ਦੀ ਹੱਦ।
ਹਾਂ ਸਰ, ਹਾਂ, ਇਹ ਕਿਲ- ਮੀਲ ਦੇ ਹਿਸਾਬ ਨਾਲ ਕਿਤੇ ਬੁਰਜੀ ਬਣਾਈ ਨਹੀਂ ਨਾ, ਉਹ ਤਾਂ ਕਿਲੋਮੀਟਰ ਚੱਲਦੇ ਆ ਨਾ, ਪਹਿਲੇ ਮੀਲ ਦੇ ਹਿਸਾਬ ਨਾਲ ਚੱਲਦੇ।
ਅੱਛਾ, ਹਾਂਜੀ। ਆਹ ਬੱਸ ਅਟਾਰੀ ਹੋਣ ਦੀ ਹੈਗੀ।
ਅਟਾਰੀਓਂ, ਇਹ ਅਟਾਰੀਓਂ ਝਬਾਲ
ਅੱਛਾ ਅੱਛਾ, ਠੀਕ।
ਗੇਟ ਬਣਿਆ ਹੋਇਆ ਹੈ ਨਾ ਬਾਬੇ ਜੱਲਣ ਦਾ।
ਚੱਲਣਦਾਸ ਜੀ।
ਲਾਤੀ ਲੱਪਾ ਡਰਾਈਵਰ ਨਹੀਂ ਜਿਹੜਾ ਵਲੌਗ ਬਣਾਉਂਦਾ, ਉਹਨੇ ਉਧਰੋਂ ਵਿਖਾਇਆ ਸੀ ਪਾਕਿਸਤਾਨ ਚ।
ਹਾਂ ਹਾਂ
ਇੱਥੋਂ ਇੱਧ- ਇੱਧਰਲੀ ਸਾਈਡ ਕਿੰਨਾ ਕੁ ਬਾਰਡਰ? ਦੋ ਕਿਲੋਮੀਟਰ।
ਮੈਂ ਤੁਹਾਨੂੰ ਦੱਸਿਆ, ਬਿਲਕੁਲ ਆਪਾਂ ਕਰੀਬ ਹੀ ਆ, ਬਿਲਕੁਲ ਬਿਲਕੁਲ ਕਰੀਬ ਹੀ ਆ ਜੀ।
ਅੱਛਾ, ਬਾਰਡਰ ਦੇ ਨਾਲ ਨਾਲ ਹੀ ਫਿਰ।
ਆਪਾਂ ਜ਼ੀਰੋ ਲਾਈਨ ਤੇ ਹੈਗੇ ਆ ਇਸ ਟਾਈਮ।
ਇਹ ਲਾਈਨ ਆਫ ਕੰਟਰੋਲ ਥੋੜਾ ਉਹ ਪਰਲੀ ਉਹ ਪਰਲੀ ਸਾਈਡ ਹੈ, ਲਾਈਨ ਆਫ ਕੰਟਰੋਲ ਜਿਹੜਾ ਹੈਗਾ ਐਲ ਓ ਸੀ।
ਅੱਛਾ, ਠੀਕ ਠੀਕ। ਆਹ ਜਿੱਦਾਂ ਉਹ ਲ- ਬਣਿਆ।
ਹਾਂ ਹਾਂ ਬਸ, ਹਾਂ ਬਸ, ਉਹ ਸਾਰਾ ਬਾ- ਇਹ ਸਾਰਾ ਬਾਰਡਰ ਹੀ ਹੈ। ਹੁਣ ਅਸੀਂ ਤਾਂ ਖਿੱਚ ਕੇ ਆਣਾ ਇੱਧਰ ਨੂੰ, ਤੇ ਕਈ ਡਰਦੇ ਮਾਰੇ ਆਉਂਦੇ ਨੇ ਜੀ, ਨਹੀਂ ਐਡੀ ਦੂਰ ਨਹੀਂ ਜਾਣਾ।
ਹਾਂਜੀ, ਨਹੀਂ ਆਉਣਾ, ਕੀ ਪਤਾ ਕੀ ਹੈ।
ਠੀਕ ਤਾਂ ਹਾਂ ਬਸ ਅਸੀਂ ਤਾਂ ਕਈ ਰਾਤ ਬਰਾਤੇ ਵੀ ਅਸੀਂ
ਪੁੱਲ ਆਰਮੀ ਨੇ ਬਣਾਇਆ ਸੀ ਨਾ ਉਦੋਂ।
ਥੋੜੇ ਜਿਹਾ ਬਣੇ ਨੂੰ ਸਿੱਧਾ।
ਸਿੱਧਾ ਕਹਿਣਾ ਜੀ।
ਹਾਂ,
ਮੈਂ ਤਾਂ ਉਹਨੂੰ ਲਿਆਂਦਾ ਸੀ ਲੋਕਡਾਊਨ 'ਚ, ਸੋਨੂੰ ਕਲੇਰਾਂ ਵਾਲਾ
ਅੱਛਾ ਜੀ।
ਉਹਨੂੰ।
ਲੋਕਡਾਊਨ ਚ ਇੱਧਰ
ਲੋਕਡਾਊਨ, ਹਾਂ ਲੋਕਡਾਊਨ ਫ੍ਰੀ ਸੀ ਮੋਟਰਸਾਈਕਲ ਤੇ। ਕਹਿੰਦਾ ਫੁੱਫੜ ਜੀ ਚੱਲੀਏ ਘੁੰਮ ਫਿਰ ਆਈਏ ਕਿਤੇ। ਮੈਂ ਕਿਹਾ ਚੱਲ ਫਿਰ। ਅਸੀਂ ਸਿੱਧਾ ਫਿਰ ਇੱਧਰ ਨੂੰ ਆ ਗਏ। ਪਹਿਲੇ ਸਲਾਹ ਬਣੀ ਵਾਹਗਾ ਬਾਰਡਰ ਦੀ, ਕਹਿੰਦਾ ਉਹ ਮੁੰਡਾ ਕਾਕਾ ਕਹਿੰਦਾ ਕਹਿੰਦਾ ਫੁੱਫੜ ਜੀ ਮਾਸੜ ਜੀ ਛੱਡੋ, ਉੱਧਰ ਕੀ ਜਾਣਾ, ਇੱਧਰ ਹੀ ਜਾਓ ਤੁਸੀਂ।
ਵਾਹਗਾ ਬਾਰਡਰ ਤੇ ਫਿਰ ਇਹੀ ਹੈ ਕਿ ਸ਼ਾਮਾਂ ਨੂੰ ਪਰੇਡ 'ਚ ਜਾਵੇ ਤੇ ਜਾਵੇ। ਉਹ ਹੈਗਾ ਗੁਰਦੁਆਰਾ।
ਅੜੀ ਉਧਰ ਮੌਸਮ ਇਦਾਂ ਸਭ ਕੁਝ।
ਆਹੋ ਆਹੋ,
ਸਾਰਾ ਪਿੰਡ ਜਿਹੜਾ ਪੂਰਾ ਜ਼ੀਰੋ ਲਾਈਨ ਤੇ ਹੈਗਾ ਵਾ। ਇਹਦੇ ਤੋਂ ਅੱਗੇ ਜਿਹੜਾ ਬਸ ਖਤਮ ਆ, ਇੰਡੀਆ ਦੀ ਹੱਦ ਖਤਮ ਹੋ ਜਾਂਦੀ, ਅੱਗੇ ਜਿਹੜੀ ਆ ਪਾਕਿਸਤਾਨ ਦੀ ਹੱਦ ਸ਼ੁਰੂ।
ਇੱਥੇ ਸੱਜਾ ਹੱਥ ਰਸਤਾ ਹੋਣਾ ਇਹਦੇ ਆਰਮੀ ਪਹਿਲਾਂ ਅੱਗੇ।
ਉਹ ਸਾਹਮਣੇ ਤੋਂ ਇਹ
ਆਹ ਤਾਰਾਂ ਬਣੀ
ਆਹੋ, ਸਾਹਮਣੇ ਲਾਈਨ ਇੱਥੇ ਮੁੜ ਜਾਣੀ ਮੈਂ।
ਬਾਰਡਰ ਹੈਗਾ,
ਇੱਧਰ ਹੀ।
ਪੂਰਾ ਜ਼ੀਰੋ ਜ਼ੀਰੋ ਲਾਈਨ ਤੇ ਹੈਗਾ।
ਆਹ ਖੱਬੇ ਹੱਥ
ਤੇ ਇਹ ਹੈਗਾ ਗੁਰਦੁਆਰਾ ਬਾਬਾ ਜਲਨ ਸਾਹਿਬ ਜਲੰਧਰ।
ਗੱਡੀ ਬਹੁਤ ਇੱਥੇ ਲਾ ਲਓ, ਭਾਵੇਂ ਇੱਥੇ ਮਰਜ਼ੀ ਲਾ ਲਓ।
ਇੱਧਰ ਹੈਗੀ ਜੀ ਪਾਰਕਿੰਗ।
ਹੈਲੋ, ਮੈਂ ਕਿਹਾ ਮੈਨੂੰ ਲਾ ਲੈਂਦੇ ਯਾਰ ਚਾਰ ਵਜੇ।
ਆ ਤੁਹਾਨੂੰ ਹੁਣ ਬਾਹਰ ਵਿਖਾਈਏ ਬਾਬਾ ਜਲੰਧਰ।
ਇਹ
ਪਾਕਿਸਤਾਨ ਦੀ ਟੈਂਕੀ ਲੱਭਣ ਡਈ ਆ।
ਹੈਂ ਆਹੋ ਇੱਧਰ ਰਸਤਾ ਇੱਕ ਇੱਕ ਵਾਰ ਇੱਥੇ ਨਹੀਂ ਨਾ ਕੁਛ ਮੈਂ ਦੇਖਣਾ, ਬਾਰਡਰ ਉਧਰ ਬਣੇ ਨਾ, ਦੁਕਾਨਾਂ ਦੁਕਾਨਾਂ ਬਣੀ ਹੋਈ,
ਇਸ ਟਾਈਮ ਤੇ ਆਪਾਂ ਪਹੁੰਚ ਚੁੱਕੇ ਆ ਪੂਰਾ ਜ਼ੀਰੋ ਲਾਈਨ ਤੇ।
ਹਾਂ, ਉਹ ਇੱਥੇ ਵੀ ਮੇਨ ਇੱਥੇ ਉਹ ਵੀ ਚਲੋ ਜਿੱਦਾਂ ਕਿਨਾ
ਉਹਦੇ ਬਹਿਣ ਖਲੋਣ ਦੀ ਜਗ੍ਹਾ ਉੱਥੇ। ਅਸੀਂ ਆ ਬਸ ਆ ਬਸ ਇਹ ਐਲ ਓ ਸੀ, ਉਹ ਪਰੇ ਟੈਂਕੀ ਉਹਨਾਂ ਦੀ
ਇਹ ਤੁਸੀਂ ਚੈੱਕ ਕਰ ਸਕਦੇ ਹੋ,
ਹੈਂ
ਤੁਹਾਨੂੰ
ਉਹ ਟੈਂਕੀ ਉਹਨਾਂ ਦੀ।
ਪੈਲੀ।
ਜ਼ੂਮ ਕਰਕੇ ਦਿਖਾਉਂਦੇ ਆ ਪਾਕਿਸਤਾਨ ਦੇ ਪਿੰਡ।
ਹਾਂ, ਪਤਾ ਚੱਕਰ ਇਸ ਤੋਂ ਅੱਗੇ ਵੀ ਲਾਈਨਾਂ ਨਾ ਤਾਰਾਂ ਤੂਰਾਂ ਲੱਗੀ, ਕਿਉਂਕਿ ਇਹ ਪੈਲੀ ਹੈਗੀ ਹੈ ਇਧਰ ਕੁਝ ਇੰਡੀਆ ਵਾਲੇ ਇੱਧਰ ਦੀ
ਇਹ ਹੈਗਾ ਪੂਰਾ ਜ਼ੀਰੋ ਲਾਈਨ
ਹਾਂ,
ਜਿਹੜੀਆਂ ਸ਼ਾਮ ਨੂੰ ਜਾਂਦੇ ਨੇ ਤੇ ਵਾਪਸ ਆ ਜਾਂਦੇ ਨੇ।
ਬਾਰਡਰ।
ਲੰਬਾਈ ਨਹੀਂ ਲਾਹੌਰੀਏ ਟਾਈਮ ਹੁੰਦਾ ਜਿਹੜਾ ਟਾਈਮ।
ਉਹਨਾਂ ਦਾ ਟਾਈਮ ਟਾਈਮ ਜਿੱਦਾਂ ਪੰਜ ਵਜੇ ਤੋਂ ਪਹਿਲਾਂ ਇੱਧਰ ਆਉਣਾ ਹੁੰਦਾ ਗੇਟ ਦਾ ਜੀ।
ਹਾਂ, ਇਹ ਉਧਰੋਂ ਆ ਰਹੀ ਹੈ ਨਾ ਕਸ਼ਮੀਰ ਵੱਲੋਂ, ਇਹ ਸਾਰੀ ਇਹ ਲਾਈਨ, ਸਾਰੀ ਲਾਈਨ ਆਫ ਕੰਟਰੋਲ
ਤੇ ਉਹ ਜਿਹੜੀ ਟੈਂਕੀ ਤੁਹਾਨੂੰ ਦਿਖਾਈ ਦੇ ਰਹੀ ਹੈ ਨਾ, ਇਹ ਪਾਕਿਸਤਾਨ ਦੀ ਹੈਗੀ ਹੈ।
ਲੈਣ
ਸਾਰੀ ਇਹ ਸਿੱਧੀ ਜਾਂਦੀ ਹੈ ਇੱਧਰ ਰਾਜਸਥਾਨ।
ਇਹ ਹੈਗਾ ਜ਼ੀਰੋ ਲਾਈਨ ਪੂਰਾ ਬਾਰਡਰ।
ਲਾਈਨ ਆਫ ਕੰਟਰੋਲ ਜਿੰਨੀ ਹੈ ਨਾ ਸਾਰੀ ਉੱਧਰ ਨੂੰ।
ਉਹਨਾਂ ਤੇ ਦੇਖੋ ਆਰਮੀ ਆਰਮੀ ਫੌਜ ਚ ਰਹਿੰਦੇ ਨੇ।
ਇੱਥੋਂ ਇੰਡੀਆ ਦੀ ਜਿਹੜੀ ਆ ਉਹ ਹੱਦ ਖਤਮ ਹੋ ਜਾਂਦੀ ਹੈ ਤੇ ਅੱਗੇ ਪਾਕਿਸਤਾਨ ਦੀ ਸ਼ੁਰੂ ਹੋ ਜਾਂਦੀ ਹੈ।
ਆਹ ਪੈਲੀ ਨਜ਼ਰ ਆਉਂਦੇ ਨੇ ਪਰ ਨਹੀਂ ਹੈ ਨਾ
ਆਹ ਲਾਈਨਾਂ ਤੁਹਾਨੂੰ ਦਿਖ ਰਹੀ ਹੋਏਗੀ।
ਆਹ ਉਹ ਜਿੱਦਾਂ ਉਹਨਾਂ ਦੀ ਸੀ
ਤੇ ਉਹ ਜਿਹੜੀ ਟੈਂਕੀ ਤੁਹਾਨੂੰ ਦਿਖਾਈ ਦੇ ਰਹੀ, ਮੈਂ ਜ਼ੂਮ ਕੀਤਾ ਹੋਇਆ ਉਹਨਾਂ ਦੀ,
ਆਪਣੇ ਆਰਮੀ ਵਾਲਾ ਉੱਥੇ ਬੈਠਾ ਹੋਣਾ।
ਬੈਠਾ ਪਤਾ ਨਹੀਂ ਮੈਂ ਕਿੱਥੇ ਕਿੱਥੇ ਹੁੰਦੇ, ਕਿੱਥੇ ਨਹੀਂ, ਬੰਗਰ ਬੰਗਰ ਬਣਾਏ
ਉਹ ਪਾਕਿਸਤਾਨ ਦੀ ਹੈਗੀ ਹੈ। ਇੱਕ ਮਸਜਿਦ ਵੀ ਹੈਗੀ ਉੱਥੇ ਜੋ ਦਿਖਾਈ ਦੇ ਰਹੀ ਹੈ ਵਿੱਚ। ਇਸ ਟਾਈਮ ਤੇ ਆਪਾਂ ਪਹੁੰਚੇ ਹਾਂ ਪੂਰਾ ਜ਼ੀਰੋ ਲਾਈਨ ਤੇ,
ਹਾਂ ਹਾਂ,
ਹਾਂ ਜ਼ੀਰੋ ਜ਼ੀਰੋ
ਤੇ ਚੈੱਕ ਕਰ ਸਕਦੇ ਤੁਸੀਂ ਇਹਨੂੰ। ਆਹ ਤੁਹਾਨੂੰ ਨਜ਼ਰ ਆ ਰਹੀ ਹੋਣੀ ਲਾਈਨ ਆਫ ਕੰਟਰੋਲ, ਤੇ ਇਹਦੇ ਤੋਂ ਅੱਗੇ ਏਰੀਆ ਸ਼ੁਰੂ ਹੋ ਜਾਂਦਾ ਪਾਕਿਸਤਾਨ ਦਾ। ਥੋੜ੍ਹੀ ਜਿਹੀ ਜ਼ਮੀਨ ਜਿਹੜੀ ਉਹ ਇੰਡੀਆ ਦੀ ਵੀ ਹੈਗੀ ਹੈ ਲਾਈਨਾਂ ਤੋਂ ਉਸ ਸਾਈਡ ਤੇ।
ਨਹੀਂ, ਝਬਾਲ ਹੀ ਝਬਾਲ ਰਿਹਾ ਹੁਣ ਇਹ ਇੱਧਰ ਹੀ ਹੈ ਤੇਰੇ ਸਾਰੀ ਵਾਲੀ ਹੈਗੀ ਜੇ
ਆਹੋ, ਤਾਰ ਤਾਰ ਖੋਲਦੇ ਆ
ਤੇ ਅੱਗੇ ਜਿਹੜੇ
ਤਾਰ ਖੋਲਦੇ ਆ।
ਤੇ ਉਹ ਮੇਲਾ ਮਨਾਉਂਦੇ ਆ,
ਹਾਂ,
ਪਿੰਡ ਜਿਹੜੇ ਤੁਹਾਨੂੰ ਦਿਖਾਈ ਦੇ ਰਹੇ ਹੋਣੇ, ਤੁਹਾਨੂੰ ਮੈਂ ਜ਼ੂਮ ਕਰਕੇ
ਉਹ ਆਰਮੀ ਨਾਲ ਜਾਂਦੀ।
ਆਰਮੀ ਨਾਲ ਜਾਂਦੀ ਉੱਥੇ ਹੁੰਦੀ ਆਰਮੀ, ਉਹ ਵੀ ਕੋਈ ਟਾਈਮ ਹੁੰਦਾ
ਦਿਖਾ ਦਿੰਦਾ।
ਹਾਂ, ਵੀਰਵਾਰ ਖੁੱਲਦੀ ਫਿਰ।
ਐਨ ਵੇ ਤੋਂ ਐਨ, ਹਾਂ ਐਨ ਵੇ ਤੋਂ ਐਨ ਹੁੰਦਾ ਸਾਲ 'ਚ ਇੱਕ ਵਾਰੀ ਹੁੰਦਾ।
ਉਹ ਟਾਵਰ ਤੁਸੀਂ ਦੇਖ ਰਹੇ ਹੋ ਨਾ, ਉਹ ਜਿਹੜਾ ਪਾਕਿਸਤਾਨ ਦੇ ਏਰੀਏ ਦੇ ਵਿੱਚ ਹੈਗਾ। ਪਿੰਡ ਦਾ ਤੇ ਨਾਂ ਨਹੀਂ ਪਤਾ ਕਿਹੜਾ ਆ, ਪਰ ਉਹ ਪਾਕਿਸਤਾਨ ਦਾ ਹੈਗਾ, ਨਜ਼ਰ ਆ ਰਿਹਾ ਹੋਣਾ ਤੁਹਾਨੂੰ। ਟਾਈਮ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਜੀ। ਹੈਂ ਨਹੀਂ ਯਾਰ,
ਇੱਥੇ ਵੀ ਛੱਡਣਾ ਹੀ।
ਆਓ ਵੇਖੀਏ ਭਲਾ।
ਉਹ ਅੰਦਰ
ਹਾਂਜੀ ਹਾਂਜੀ, ਇੱਧਰ ਵੀ ਹੈ ਨਾ ਬਣੇ। ਇੱਥੇ ਲਿਖਿਆ ਜੇ ਆ ਬੋਰਡ ਦੇ ਉੱਤੇ, ਆਹ ਬੋਰਡ ਤੇ ਲਿਖਿਆ ਇੱਥੇ। ਇਹ ਹੈਗਾ ਜੀ ਸਰੋਵਰ ਬਣਿਆ ਇੱਥੇ।
ਇਹ ਜਲ ਟੋਭੀ ਜਿਹੜੀ ਆ, ਇਹਦਾ ਇਤਿਹਾਸ ਲਿਖਿਆ ਹੋਇਆ ਤੇ ਤੁਸੀਂ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ ਇਤਿਹਾਸ। ਬ੍ਰਹਮ ਗਿਆਨੀ ਭਗਤ ਜਲਨ ਦਾਸ ਜੀ ਤੇ ਮਾਤਾ ਰਾਮਕੀ ਜੀ ਦਾ ਜਲ ਟੋਭੀ ਦਾ ਇਤਿਹਾਸ। ਦੇਖੋ, ਇਹ ਜਿਹੜਾ
ਹਾਂਜੀ, ਮੰਦਰ ਵੀ ਹੈਗਾ ਜੀ।
ਬੋਹੜ ਦਾ ਰੁੱਖ ਤੁਹਾਨੂੰ ਦਿਖਾਈ ਦੇ ਰਿਹਾ, ਇਹ ਵੀ ਇਤਿਹਾਸਕ ਹੈਗਾ। ਸ਼ਿਵ ਮੰਦਿਰ
ਉੱਥੇ ਵੀ ਰਾਤ ਨੂੰ ਲੱਗੇ ਹੀ ਰਹਿੰਦੇ ਹੀ ਹੋਣਗੇ ਮੰਦਰ ਹੁੰਦੇ।
ਹਾਂਜੀ ਹਾਂਜੀ।
ਜਿਹੜਾ ਹੁਣ ਉਹ ਕਿੱਦਾਂ ਹੀ ਹੌਲੀ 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 ਕਿੰਨਾ ਹੀ ਵੱਧਦਾ ਵੱਧਦਾ ਵੱਧ ਗਿਆ। ਜੈ ਸ਼ਿਵ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਭੋਲੇ।
ਬਾਬਾ ਬਾਲਾ ਸਿੰਘ ਜੀ ਕੋਲ।
ਮੇਰੇ ਉੱਥੇ ਮੰਦਰ ਹੀ ਬਣਾਇਆ ਬੜਾ ਤਗੜਾ।
ਬਣਿਆ ਹੋਇਆ, ਉਸਾਰੀ ਅਧੀਨ ਹੈਗਾ।
ਹਾਂਜੀ, ਉੱਥੇ ਮੰਦਿਰ ਹੈਗੇ ਜਿੱਥੇ ਉੱਪਰੋਂ ਕਰਦੇ ਸਾਨੂੰ ਐਸਾ ਲੱਗਾ।
ਦੀਵਾਨ ਹਾਲ ਬਣਿਆ ਹੋਇਆ, ਉਸਾਰੀ ਅਧੀਨ ਹੈਗਾ ਜੀ।
ਇਕਾਂਤ ਚ ਖਰਚਾ ਵੀ ਨਹੀਂ ਸੀ ਹੁੰਦਾ ਹੋਰ ਜਿੰਨੇ ਹੁਣ ਖਰਚੇ ਨੇ।
ਹਾਂਜੀ।
ਸਾਹਿਬ ਨੂਰ ਸਾਹਿਬ ਨੂਰ ਨੂੰ ਵੀ ਟਿਕਾ ਲੈਣਾ ਸੀ ਮੱਥਾ, ਲੈ ਆਉਣਾ ਸੀ ਨਾਲ ਹੀ।
ਹੁਣ ਤੇ ਅਸੀਂ ਹਾਂ। ਆਈ ਨਹੀਂ, ਆਈ ਨਹੀਂ, ਆਈ ਨਹੀਂ।
ਹਾਂਜੀ।
ਕਾਫੀ ਹਾਂਜੀ, ਉੱਥੇ ਥੱਲੇ ਚਿੱਟੀ ਚੱਦਰ ਵਿਛੀ ਹੋਈ।
ਕਹਿੰਦੇ ਨਹੀਂ ਚਾਚਾ ਤੁਹਾਡਾ ਵੀ ਆਪਣਾ ਚੱਲਣਾ, ਕਹਿੰਦੇ ਨਹੀਂ ਵੀ ਥੋੜਾ ਥੱਲੇ ਹੀ ਧਿਆਨ ਨਾਲ। ਅਸੀਂ ਚੰਡੀਗੜ੍ਹ ਜਾਣ ਡੇ ਸੀ ਹੈਂ ਬਬਲੂ?
ਹਾਂਜੀ।
ਚੰਡੀਗੜ੍ਹ ਜਾਣ ਡੇ ਤੇ ਉਹ ਨਾ ਅਹ ਬਹੂ ਸੀ ਇੱਕ, ਉਹਨੇ ਰੋਟੀ ਵੀ ਇਹਦੇ ਦੁਪਹਿਰ ਦੀ ਨਹੀਂ ਖਾਧੀ। ਚੱਲ ਮੈਂ ਗੱਡੀ ਰੋਕੀ ਕਿ ਬਿਆਸ ਬਿਆਸ ਬਿਆਸਾ ਚੰਡੀਗੜ੍ਹ ਦੀ। ਮੈਂ ਕਿਹਾ ਉਹਨੇ ਬਿਆਸ ਹੀ ਰੁਕਣਾ ਤੇ ਜਾ ਕੇ ਉੱਥੇ ਬਿਆਸ ਉੱਤਰ ਜਾ, ਫਿਰ ਵਾਪਸ ਆਇਆ।
ਪਰ ਉਹ ਕਿੱਥੇ ਮਿਲਣਾ ਸੀ ਉੱਥੇ?
ਨਾ ਨਾ, ਥੋੜੀ ਦੇਰ ਲੁਧਿਆਣਾ, ਮੁਕਤਸਰ, ਸਰਹੰਦ, ਫਤਿਹਗੜ੍ਹ ਸਾਹਿਬ, ਇੱਥੇ ਫਿਰ ਰਾਤ ਰੁਕਦੇ ਜਾਣਾ, ਫਿਰ ਲਾਸਟ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ।
ਇਹ ਸੀਗਾ ਜੀ ਬਾਬਾ ਜਲੰਦਾਸ ਜੀ ਦਾ ਗੁਰਦੁਆਰਾ ਸਾਹਿਬ, ਜਿਹੜਾ ਪਿੰਡ ਨੌਸ਼ਹਿਰਾ ਢਾਲਾ ਦੇ ਵਿੱਚ ਆ ਤੇ ਇਹ ਜ਼ੀਰੋ ਲਾਈਨ ਤੇ ਆ।
ਇਹ ਸੀਗਾ ਸਾਡਾ ਪੰਜਾਬ ਦੇ ਆਖਰੀ ਪਿੰਡ ਦਾ ਵਲੌਗ ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸ਼ਹਿਰੀ ਘੁਮਾਣ ਵਲੌਗ। ਤੁਹਾਨੂੰ ਜੋ ਹੋਰ ਨਵੀਆਂ ਨਵੀਆਂ ਵੀਡੀਓ ਜਿਹੜੀਆਂ ਉਹ ਆਉਣ ਵਾਲੇ ਟਾਈਮ 'ਚ ਵੇਖਣ ਨੂੰ ਮਿਲਣਗੀਆਂ।